ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਤੇ ਫਾਈਨਲੀ ਅਸੀਂ ਪਹੁੰਚ ਗਏ ਹਾਂ ਜੀ ਇੰਡੀਆ, ਸੌਰੀ Italy, ਇੰਡੀਆ ਹੀ ਨਿਕਲਦਾ ਮੂੰਹ ਚੋਂ। ਤੇ ਆਹ ਸਾਡੇ ਘਰ ਦੀ ਹਾਲਤ ਆ। ਆਹ ਤੇ ਜਿਹੜਾ ਖਲਾਰਾ ਟੈਚੀਆਂ ਦਾ, ਇਹ ਤਾਂ ਚੱਲ ਅਸੀਂ ਪਾਇਆ ਹਨਾ, ਤੇ ਬਾਕੀ ਸਾਡੇ ਘਰ ਦੇ ਵਿੱਚ ਖਲਾਰਾ ਤਕਰੀਬਨ ਐਦਾਂ ਕੀ ਸੀ, ਘਰ ਸਾਡਾ ਖਿਲਰਿਆ ਪੱਤਰਿਆ ਹੀ ਸੀਗਾ, ਸਹੀ ਗੱਲ ਤੁਹਾਨੂੰ ਦੱਸੀਏ ਤੇ। ਠੀਕ ਆ। ਇੱਧਰ ਆ ਛੋਟੇ ਕਮਰੇ ਦੇ ਹਾਲਾਤ ਵੀ ਦੇਖ ਲਓ। ਆਹ ਸਾਰਾ ਕੁਝ ਇਦਾਂ ਹੀ, ਇੱਥੇ ਨਾ ਅਸੀਂ ਕੁਝ ਛੇੜਿਆ, ਨਾ ਇੱਥੋਂ ਚੁੱਕਿਆ ਤੇ ਨਾ ਇੱਥੋਂ ਕੁਝ ਰੱਖਿਆ। ਸਾਡਾ ਸਟੂਡੀਓ, ਕਿਉਂਕਿ ਇਹ ਘਰ ਛੱਡ ਕੇ ਅਸੀਂ ਚੱਲ ਜਾਣਾ ਹਮੇਸ਼ਾ ਲਈ। ਇਹ ਸਾਡਾ ਆਪ ਦਾ ਘਰ ਸੀ ਜੋ ਵਿਕ ਚੁੱਕਿਆ ਆ। ਫਿਲਹਾਲ ਅਸੀਂ ਇੱਥੇ ਹੀ ਆ, ਉਹ ਵੀ ਰੱਬ ਦੀ ਕੋਈ ਮਰਜ਼ੀ ਆ ਜਿਹੜਾ ਸਾਡਾ ਘਰ ਵਿਕ ਗਿਆ ਆ। ਇਹਦੇ ਤੇ ਵੀ ਇੱਕ ਸੈਪਰੇਟ ਵੀਡੀਓ ਬਣਾਉਂਗੀ, ਦੱਸੂਗੀ ਮੈਂ ਕੀ ਹਿਸਾਬ ਕਿਤਾਬ ਸੀ, ਕਿਹੜੇ ਹਾਲਾਤਾਂ 'ਚ ਇਹ ਸਾਰਾ ਕੁਝ ਹੋਇਆ। ਤੇ ਜਿੱਥੇ ਨਵੇਂ ਘਰ 'ਚ ਜਾਵਾਂਗੇ, ਵਾਹਿਗੁਰੂ ਕਰੇ ਸਾਨੂੰ ਆਪਣਾ ਘਰ ਹੀ ਮਿਲੇ, ਅਸੀਂ ਆਪਣਾ ਘਰ ਹੀ ਖਰੀਦੀਏ। ਨਹੀਂ ਹੋਊਗਾ ਤੇ ਕਿਰਾਏ ਦੇ ਘਰ ਤੇ ਬਥੇਰੀ ਦੁਨੀਆ ਰਹਿੰਦੀ, ਪਹਿਲਾਂ ਕਿਰਾਏ ਦੇ ਘਰ ਤੇ ਹੀ ਰਹਿੰਦੇ ਸੀ। ਜ਼ੀਰੋ ਹੋਏ ਆ ਤਾਂ ਰੱਬ ਕਦੇ ਹੀਰੋ ਵੀ ਬਣਾਊਗਾ। ਇਮੋਸ਼ਨਲ ਨਹੀਂ ਹੋਣਾ ਹੁਣ ਮੈਂ। ਤੇ ਇੱਧਰ ਇਸ ਕਮਰੇ ਦੇ ਹਾਲਾਤ ਦੇਖ ਲਓ। ਇੱਧਰ ਜਿਹੜਾ ਖਲਾਰਾ ਇਹ ਮੇਰਾ ਪਾਇਆ ਕਿ ਮੈਂ ਬੈਗ ਬੂਗ ਖੋਲ੍ਹਿਆ ਆ ਕੇ। ਤੇ ਆਹ ਜਿਹੜਾ ਬੈੱਡ ਇਹ ਇਦਾਂ ਹੀ ਐਜ਼ it is ਜਿੱਦਾਂ ਛੱਡਿਆ। ਆ ਸਾਡੀਆਂ ਲਿਆਂਦੀਆਂ ਹੋਈਆਂ ਕੁਛ ਚੀਜ਼ਾਂ ਆ। ਉੱਧਰ ਵੀ ਖਲਾਰਾ ਚੱਲ ਥੋੜ੍ਹਾ ਬਹੁਤ ਮੈਂ ਪਾਇਆ, ਬਾਕੀ ਇਦਾਂ ਹੀ ਸੀ। ਕੁਰਸੀ ਵੀ ਇਦਾਂ ਹੀ ਸੀ, ਉੱਤੇ ਮੇਰੀ ਜੈਕਟ ਪਈ ਆ, ਥੱਲੇ ਜੈਕਟ ਇਹਨਾਂ ਦੀ ਆ। ਠੀਕ ਆ। ਆ ਵੀ ਥੋੜ੍ਹਾ ਜਿਹਾ ਮੇਰਾ ਹੀ ਆ, ਜੋੜੇ ਮੇਰੇ ਆ, ਬਾਕੀ ਜੋੜੇ ਅਜੇ ਮੇਰੇ ਆਉਣੇ, ਮੇਰਾ ਸਮਾਨ ਬਥੇਰਾ ਹੋਇਆ ਉੱਥੇ ਪਿਆ ਕੋਰੀਅਰ ਹੋਣ ਵਾਲਾ। ਠੀਕ ਆ। ਆਹ ਸਾਡੇ ਸਟੋਰ ਦੀ ਹਾਲਤ ਆ। ਤੇ ਬਾਕੀ ਇੱਧਰ ਰਸੋਈ ਦੇ ਹਾਲਾਤ ਵੀ ਦਿਖਾਉਣੀ ਆ। ਆਹ ਸਾਡੀ ਰਸੋਈ ਦੀ ਹਾਲਤ ਆ। ਆਹ ਜਿਹੜੀਆਂ ਚੀਜ਼ਾਂ ਇੱਥੇ ਪ੍ਰੋਪਰ ਹੁੰਦੀਆਂ ਇਹ ਉਹ ਇਦਾਂ ਹੀ ਆ। ਠੀਕ ਆ। ਤੇ ਇੱਧਰ ਭਾਂਡਿਆਂ ਦੀ ਹਾਲਤ ਤੁਸੀਂ ਦੇਖ ਸਕਦੇ। ਮੈਂ ਤੁਹਾਨੂੰ ਬਿਫੋਰ ਦਾ ਸੀਨ ਦਿਖਾਇਆ, ਮੈਂ ਆਫਟਰ ਦਾ ਵੀ ਦਿਖਾਉਂਗੀ ਵੀ ਬਾਅਦ ਵਿੱਚ ਕੰਡੀਸ਼ਨ ਕਿੱਦਾਂ ਦੀ ਸੀ। ਤੇ ਆਹ ਖਲਾਰਾ ਤਕਰੀਬਨ ਇਦਾਂ ਹੀ ਆ। ਤੇ ਆਹ ਜਿਹੜੇ ਗੱਤੇ ਦੇ ਡੱਬੇ ਆ, ਇਹ ਸਾਡੇ ਘਰ ਵੈਸੇ ਬਾਹਰ ਹੁੰਦੇ ਸੀ, ਮੈਂ ਹੈ ਨਹੀਂ ਸੀ। ਤੇ ਹੁਣ ਆਹ ਦੇਖ ਲਓ। ਠੀਕ ਆ। ਫਿਰ ਮੈਨੂੰ ਕੰਮ ਤੋਂ ਆ ਕੇ ਕਹਿੰਦੇ ਹੁੰਦੇ, ਮੈਡਮ ਸਾਰਾ ਦਿਨ ਵਿਹਲੀ ਕੀ ਕਰਦੀ ਆ? ਆਹ ਕੁਛ ਕਰਦੀ ਸੀ ਮੈਂ, ਜੋ ਆਹ ਸਭ ਖਿਲਰਿਆ ਫਿਰਦਾ, ਇਹ ਸਮੇਟਦੀ ਸੀ ਮੈਂ ਸਾਰਾ ਦਿਨ। ਆਹ ਮੇਰੇ ਲਾਲ ਪੀਲੇ ਕਾਲੇ, ਅਸੀਂ ਕਾਲੇ ਹੋ ਕੇ ਆਏ ਹਾਂ ਇੰਡੀਆ ਤੋਂ, ਵੀ ਉੱਥੇ ਪੱਖੇ ਚੱਲਦੇ, ਗਰਮੀ ਸੀ।
ਹੁਣ ਅਸੀਂ ਇੱਕੋ ਜਿਹੇ ਹੋ ਗਏ।
ਇਹਨਾਂ ਚੀਜ਼ਾਂ ਨੂੰ ਰੋਂਦਾ ਸੀ ਇਹ ਟੀਵੀ ਨੂੰ।
ਹੁਣ ਅਸੀਂ ਇੱਕੋ ਜਿਹੇ ਹੋ ਗਏ।
ਤੇ ਆਹ ਵਾ ਕੰਡੀਸ਼ਨ ਘਰ ਦੀ ਸਾਰੇ ਦੀ। ਘੱਟਾ ਮਿੱਟੀ ਸਤਿੰਦਰ ਨੇ ਸਾਹਮਣੇ ਸਾਹਮਣੇ ਵਾਲੀਆਂ ਥਾਵਾਂ ਤੋਂ ਝਾੜ ਦਿੱਤਾ ਤੇ ਬਾਕੀ ਥਾਵਾਂ ਤੇ ਉਦਾਂ ਹੀ ਪਿਆ ਵਾ। ਤੇ ਬਾਹਰ ਸਾਡੇ ਬਾਰਿਸ਼ ਹੁੰਦੀ ਪਈ ਆ, ਮੌਸਮ ਠੰਡਾ, ਬਹੁਤ ਠੰਡਾ।
ਇੰਡੀਆ ਤੋਂ ਅਸੀਂ ਗਰਮੀ 'ਚੋਂ ਆਏ ਆ, ਪੱਖਾ ਚੱਲਦਾ ਸੀ ਉੱਥੇ, ਪੱਖਾ ਲਾ ਕੇ ਸੌਂਈਦਾ ਸੀ। ਇੱਥੇ ਠੰਡ ਆ, ਇੱਥੇ ਫਿਰ ਮੋਟੇ ਕੱਪੜੇ ਪੈ ਗਏ। ਸੋ ਇਹ ਮੇਰੇ ਘਰ ਦੀ ਫਾਈਨਲ ਲੁੱਕ ਬਿਫੋਰ, ਆਫਟਰ ਵੀ ਦਿਖਾਉਣੇ ਆ, ਆਫਟਰ ਦਾ ਕੀ ਹਿਸਾਬ ਕਿਤਾਬ ਹੈਗਾ ਆ। ਤੇ ਤੁਸੀਂ ਦੇਖ ਸਕਦੇ ਹੋ ਜਦੋਂ ਜਾਈਦਾ ਉਦੋਂ ਵੀ ਇਹੀ ਖਿਲਾਰੇ ਹੁੰਦੇ ਤੇ ਜਦੋਂ ਵਾਪਸ ਆਈਦਾ ਉਦੋਂ ਦੁੱਗਣਾ ਹੁੰਦਾ। ਘਰ ਦਾ ਵੀ ਕਰਨਾ, ਜਿਹੜਾ ਸਮਾਨ ਲੈ ਕੇ ਆਏ ਉਹ ਵੀ ਸਾਂਭਣਾ ਸੰਭਾਲਣਾ, ਸਾਰਾ ਕੁਝ ਕਰਨਾ ਹੁੰਦਾ। ਸੋ ਅਜੇ ਕੁਛ ਨਹੀਂ ਪਤਾ ਚੱਲਿਆ, ਕੁਛ ਚੀਜ਼ਾਂ ਲੱਭ ਨਹੀਂ ਰਹੀਆਂ ਕਿਉਂਕਿ ਅੱਧੇ ਤੋਂ ਜ਼ਿਆਦਾ ਸਮਾਨ ਇੰਡੀਆ ਪਿਆ ਹੋਇਆ। ਇੱਥੇ ਤਾਂ ਕੁਛ ਮੇਨ ਮੇਨ ਹੀ ਆਇਆ ਵਾ, ਬਾਕੀ ਸਭ ਸਮਾਨ ਇੰਡੀਆ ਪਿਆ ਆ। ਤੇ ਮਿਲਦੇ ਆ ਬ੍ਰੇਕ ਤੋਂ ਬਾਅਦ, ਥੋੜ੍ਹੀ ਬਹੁਤ ਕਲੀਨਿੰਗ ਮਾੜੀ ਮੋਟੀ ਕਰ ਲਵਾਂ। ਜੋ ਸਮਾਨ ਇੰਡੀਆ ਤੋਂ ਖਰੀਦ ਕੇ ਲਿਆਂਦਾ ਵਾ ਜਾਂ ਕੋਈ ਚੀਜ਼ ਲੈ ਕੇ ਆਏ ਆ, ਉਹਦੀ ਸੈਪਰੇਟ ਵੀਡੀਓ ਆਊਗੀ।
ਆ ਦੇ ਮੰਮਾ ਅੱਜ ਲੱਗੇ ਕੰਮ ਤੇ ਹੈਂ।
ਕੰਮ ਤੇ ਪਤਾ ਤੁਸੀਂ ਤਾਂ ਇੰਨਾ ਸੱਚੀ ਕੰਮ ਵਾਲਾ ਕੀਤਾ ਵਾ, ਵਾਕਿਆ ਹੀ ਬੁੜੀਆਂ ਬਿਨਾਂ ਵੀ ਨਹੀਂ ਘਰ ਚੱਲਦਾ, ਘਰ ਤਾਂ ਵੈਸੇ ਬੰਦੇ ਬਿਨਾਂ ਵੀ ਨਹੀਂ ਚੱਲਦਾ। ਪਾਪਾ ਕਮਾ ਕੇ ਲਿਆਉਂਦਾ ਤੇ ਤਾਂ ਹੀ ਮੈਂ ਕੁਛ ਬਣਾਉਣੀ ਆ, ਪਰ ਵੈਸੇ ਗੱਲ ਕਰਦੀ ਆ ਵੀ ਸੱਚੀ ਬੁੜੀਆਂ ਬਿਨਾਂ ਘਰ ਦਾ ਬਹੁਤ ਔਖਾ,
ਹੂੰ।
ਨਹੀਂ ਸੰਭਾਲ ਸਕਦੇ ਬੰਦੇ। ਬੰਦਿਆਂ ਤੋਂ ਇੰਨੀ ਡੀਪਲੀ ਚੀਜ਼ ਸੰਭਾਲ ਹੀ ਨਹੀਂ ਹੁੰਦੀ, ਕਲੀਨਿੰਗ ਨਹੀਂ ਕਰ ਹੁੰਦੀ, ਹਨਾ। ਪਰ ਮੇਰੇ ਪਸੰਦ ਤੁਸੀਂ ਭਾਵੇਂ ਕਰਦੇ ਸੀ, ਪਰ ਮੇਰੇ ਨਹੀਂ ਪਸੰਦ ਜੋ ਕੁਛ ਤੁਸੀਂ ਕੀਤਾ ਵਾ।
ਨਹੀਂ ਅਸੀਂ ਮੈਂ ਉਹ ਗੱਲ ਵੱਖਰੀ ਆ।
ਸਾਰਾ ਕੁਛ ਹੀ ਘਰ ਦਾ ਉਥਲ ਪੁਥਲ ਕੀਤਾ। ਅੱਜ ਤੋਂ 4 ਸਾਲ ਪਹਿਲਾਂ ਮੈਂ ਗਈ ਸੀ ਇੰਡੀਆ, ਉਦੋਂ ਵੀ ਜਦੋਂ ਆਈ ਤਾਂ ਹਾਏ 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 ਘਰ ਦੇ ਹਾਲਾਤ, ਵਾਹਿਗੁਰੂ ਵਾਹਿਗੁਰੂ। ਇਹ ਮੈਨੂੰ ਦੂਣਾ ਖਪਣਾ ਪੈਣਾ, ਹਨਾ। ਹੱਸਦੇ ਆ, ਫੋਨ ਫੜ ਛੱਡਿਆ ਤੂੰ ਵੀ, ਹੁਣ ਕਰਦੀ ਤੁਹਾਨੂੰ ਮੈਂ ਲਿਆਉਣੀ ਜਰਾ ਕੁ ਲੈਣ ਤੇ।
ਨੋ।
ਮੇਰਾ ਉੱਥੇ ਫੋਨ ਦੇਖਣ ਨੂੰ ਜੀ ਨਹੀਂ ਸੀ ਕਰਦਾ,
ਕਿਉਂ?
ਪਤਾ ਨਹੀਂ ਕਾਹਤੋਂ ਕਿਸੇ ਦਾ ਫੋਨ ਵੀ ਆਉਂਦਾ ਸੀ ਚੁੱਕਣ ਨੂੰ ਜੀ। ਉੱਥੇ ਦਾ ਮਾਹੌਲ ਹੀ ਏਦਾਂ ਦਾ, ਬੈਠੇ ਖਲੋਤੇ ਹੋਈਦਾ, ਗੱਲਾਂ ਬਾਤਾਂ ਕਰੀਦੀਆਂ ਆ।
ਹਾਂ।
ਤੇ ਜਦੋਂ ਫੋਨ ਆ ਜਾਏ ਕਿਸੇ ਦਾ, ਬੰਦੇ ਨੂੰ ਹੁੰਦਾ 2-4 ਮਿੰਟ ਗੱਲ ਕੀਤੀ ਬਸ ਬਹੁਤ ਆ। ਇੱਥੇ ਫ੍ਰੀ ਹੋਈਦਾ ਵਾ, ਇੱਥੇ ਫੋਨ ਨੂੰ ਭੱਜੀਦਾ ਆ। ਉੱਥੇ ਕੋਈ ਨਾ ਕੋਈ ਭੈਣ ਭਰਾ ਆ ਜਾਂਦਾ, ਕੋਈ ਆ ਜਾਂਦਾ ਮਿਲਣ। ਅੱਧਿਆਂ ਨੂੰ ਤਾਂ ਆਉਣ ਲੱਗੇ ਮਿਲ ਕੇ ਵੀ ਨਹੀਂ ਆ ਹੋਇਆ ਕਿ ਏਦਾਂ ਭੱਜ ਨੱਠ 'ਚ ਹੀ ਰਹੇ ਆ। ਵੇਖਣ ਵਾਲੇ ਵੀ ਰੋਜ਼ ਵੇਖਦੇ ਹੁੰਦੇ ਸੀ ਵੀ ਬਹਿੰਦੇ ਨਹੀਂ, ਤੁਰੇ ਹੀ ਫਿਰਦੇ ਆ। ਹੁਣ ਇੱਥੇ ਬੈਠੇ ਰਹਿਣਾ।
ਮੰਮਾ ਸਵੇਰ ਦੇ ਲੱਗੇ ਆ, ਹੁਣ ਸਾਰਾ ਕੁਝ ਚੱਕਿਆ ਹੋਇਆ, ਸਫਾਈ ਕਰਦੇ ਲੱਗੇ ਆ। ਇੰਨਾ
5 ਵਜੇ ਦੀ ਉੱਠੀ ਆ ਸਵੇਰ ਦੀ, ਰਾਤੀ 12:30 ਵਜੇ ਸੁੱਤੀ।
ਇਹ ਲੈ ਇੰਨਾ ਇੰਨਾ ਵੀ ਨਹੀਂ ਗੰਦਾ ਸੀ ਜਿੰਨਾ ਤੁਸੀਂ ਕਹੀ ਜਾਂਦੇ ਆ।
ਹਾਏ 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 ਹਾਏ। ਮੈਂ ਕਹਿੰਦੀ ਵੀ ਘਰ ਛੱਡ ਕੇ ਬੁੜੀਆਂ ਨੂੰ ਜਾਣਾ ਨਹੀਂ ਚਾਹੀਦਾ ਕਦੇ ਵੀ ਨਹੀਂ। ਮੈਨੂੰ ਤਾਂ ਉਦਾਂ ਹੀ ਘਰ ਸੋਚ ਸੋਚ ਕੇ ਮੈਨੂੰ ਹੁੰਦਾ ਸੀ, ਹਾਏ, ਮੈਂ ਕਿਹਾ ਹਾਏ ਕਿੱਦਾਂ ਸਾਰਨਗੇ, ਕਿੱਦਾਂ ਕਰਨਗੇ। ਇਹ ਕਹਿੰਦੇ ਕਿਹੜਾ ਰੋਟੀ ਨਹੀਂ ਪਕਾ ਸਕਦੇ ਜਾਂ ਖਾ ਨਹੀਂ ਸਕਦੇ, ਕਰਾਂਗੇ ਹੀ ਕੁਛ।
ਹੂੰ।
ਪਰ ਸੱਚੀ ਸਾਫ਼ ਕਰਨਾ ਆ ਕੇ ਬਹੁਤ ਔਖਾ, ਮੇਰਾ ਲੱਕ ਦੁਖਣ ਲੱਗ ਗਿਆ। 10, 10:30 ਹੋ ਗਏ ਆ, ਮੈਂ ਸਵੇਰ ਦੇ 5 ਵਜੇ ਦੀ ਉੱਠੀ ਆ।
ਲੈ ਲੈ, ਇੰਨਾ ਵੀ ਨਹੀਂ ਗੰਦਾ ਸੀ, ਤੁਹਾਨੂੰ ਉਦਾਂ ਲੱਗਦਾ।
ਉਹ ਤਾਂ ਮੈਨੂੰ ਸਫਾਈ ਦੀ ਆਦਤ ਆ, ਮੈਨੂੰ ਨਹੀਂ ਪਸੰਦ। ਮੈਂ ਤੁਹਾਡੇ ਸਾਹਮਣੇ ਹੀ ਆ, ਮੈਂ ਦਿਨ 'ਚ ਕਿੰਨੀ ਵਾਰ ਕਲੀਨ ਕਰਦੀ ਹੁੰਦੀ ਸਾਰਾ ਕੁਛ।
ਪਰ ਕੀ ਕਰੀਏ, ਚਲੋ ਕੋਈ ਨਹੀਂ, ਐਨੀਵੇਜ਼ ਘੁੰਮ ਫਿਰ ਆਏ ਆ, ਇਹਨਾਂ ਦੀ ਬਦੌਲਤ ਹੀ ਜਾ ਕੇ ਆਈ ਆ, ਜੇ ਭੇਜਿਆ ਤਾਂ ਹੀ ਗਈ ਸੀ। ਸੋ ਆਫਟਰ ਦਾ ਸੀਨ ਦੇਖ ਲਓ ਕਿੰਨਾ ਕਲੀਨ ਆ, ਜੇ ਹੋਰ ਕਲੀਨ ਹੋਣਾ ਆ। ਬਿਫੋਰ ਤੁਸੀਂ ਦੇਖਿਆ ਆ,
ਹੋਰ ਕਲੀਨ ਮੈਂ ਕਹਿੰਦਾ ਬਹੁਤ ਆ।
ਹਾਂਜੀ ਜੀ, ਆਫਟਰ ਦਾ ਸੀਨ ਆ ਇਹ, ਦੇਖ ਸਕਦੇ ਤੁਸੀਂ। ਉਹੀ ਕਮਰਾ ਹੈ ਨਾ ਜਿੱਥੇ ਟੈਚੀ ਖਿਲਰੇ ਸੀ, ਤੇ ਟੈਚੀ ਸਾਡੇ ਆ ਗਏ ਉੱਪਰ ਬੰਨ ਕੇ ਰੱਖਤੇ ਆ। ਕਲੀਅਰ ਆ ਸਾਰਾ ਘਰ, ਬਾਕੀ ਤੁਸੀਂ ਦੇਖ ਸਕਦੇ ਆ ਕੀ ਕੰਡੀਸ਼ਨ ਆ। ਇਹ ਸਾਡਾ ਕਮਰਾ ਆ, ਇੱਥੇ ਥੋੜ੍ਹੀਆਂ ਜਿਹੀਆਂ ਚੀਜ਼ਾਂ ਹੈਗੀਆਂ ਆ। ਆਹ ਜਿਹੜਾ ਸਾਰਾ ਕੋਸਮੈਟਿਕ ਦਾ ਕੁਛ ਸਮਾਨ ਆ, ਕੁਛ ਦੂਜਾ ਇਹ ਦਿਖਾਉਣੀ ਆ ਬਾਅਦ ਦੇ ਵਿੱਚ, ਦੂਜੀ ਵੀਡੀਓ 'ਚ ਦਿਖਾਉਣੀ ਆ। ਇਹ ਤੁਹਾਨੂੰ ਸਾਫ਼ ਸੁਥਰਾ ਮਾਹੌਲ ਦਿਖਾ ਦਿੱਤਾ। ਸਟੂਡੀਓ ਰੂਮ ਵੀ ਦੇਖ ਲਓ ਤੁਸੀਂ, ਜਿਹੜਾ ਸਟੂਡੀਓ ਘੱਟ ਤੇ ਇਹ ਸਟੋਰ ਜ਼ਿਆਦਾ ਲੱਗਦਾ ਆ। ਕੁਝ ਚੀਜ਼ਾਂ ਉਥਲ ਪੁਥਲ ਹੋਈਆਂ ਆ ਫਿਲਹਾਲ, ਉਹ ਬੱਚਿਆਂ ਦੇ ਖਿਡੌਣੇ ਆ ਡੱਬਿਆਂ ਦੇ ਵਿੱਚ। ਰਸੋਈ ਵੀ ਥਾਂ ਟਿਕਾਣੇ ਸਿਰ ਕਰਤੀਆਂ ਸਾਰੀਆਂ ਚੀਜ਼ਾਂ। ਇੱਧਰ ਲਾਲ ਪੀਲੇ ਮੇਰੇ ਕ੍ਰਿਸਮਸ ਮਨਾ ਰਹੇ ਆ ਟੋਪੀਆਂ ਪਾ ਕੇ, ਤੇ ਜਿਹੜਾ 40 42 ਦਿਨਾਂ ਦਾ ਕੰਮ ਉਹ ਹੁਣ ਨਿਬੇੜਨਾ ਸੀ, ਹਨਾ।
ਬ్రో ਕੰਮ ਨਹੀਂ ਕਰਦਾ ਪਿਆ।
ਆਹ ਕੀ ਪਾਇਆ ਸਿਰ ਤੇ, ਪਿੱਛੇ ਪੂਛ ਕਿੱਦਾਂ ਖੜੀ ਕੀਤੀ ਆ?
ਆ ਕ੍ਰਿਸਮਸ।
ਅੱਛਾ।
ਟੋਪੀ।
ਠੀਕ ਆ, ਚਲੋ ਫਿਰ ਪੜ੍ਹ ਲਓ।
ਨਹੀਂ ਕੁੰਨਾ ਸੁੱਟਣਾ।
ਕੀ ਥੱਲੇ ਨਹੀਂ ਸੁੱਟਣਾ ਭਾਜੀ?
ਟੋਪੀ।
ਹਾਂ, ਟੋਪੀ ਥੱਲੇ ਨਹੀਂ ਸੁੱਟਣੀ।
ਨਹੀਂ ਸੁੱਟਣਾ।
ਹਾਂ, ਹੋਰ ਵਿਊ ਤੁਸੀਂ ਦੇਖ ਲਿਆ ਆ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਘਰ ਨੂੰ ਚਮਕਾਉਣ ਦੀ, ਲਿਸ਼ਕਾਉਣ ਦੀ, ਜਿੰਨਾ ਕੁ ਲਿਸ਼ਕਾ ਹੋਇਆ। ਸਵੇਰ ਦੀ ਮੈਂ ਬੈਠੀ ਨਹੀਂ ਆ, ਹੁਣ ਮੈਂ ਸਾਹ ਲੈਣਾ ਆ ਘੜੀ ਬਹਿ ਕੇ। ਵੀਡੀਓ ਕਿੱਦਾਂ ਲੱਗੀ ਦੱਸਿਓ ਜ਼ਰੂਰ, ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਤੇ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ ਸਾਰਿਆਂ ਨੂੰ।